ਉਂਗਲੀ ਲਾ ਜਾਂਦਾ, ਜਿਵੇਂ ਆਪਾਂ ਕਹਿੰਦੇ ਆ ਫਲਾਣਾ। ਇਹ ਗੱਲ ਭਲਾ ਕਿੱਥੋਂ ਬਣੀ, ਜੇ ਕੋਈ ਪੁੱਛ ਲੇ ਉਂਗਲ ਲਾਉਣ ਵਾਲੀ? ਕਿਸੇ ਪਿੰਡ 'ਚ ਇੱਕ ਚੁਗਲਖੋਰ ਬੰਦਾ ਹੁੰਦਾ ਸੀ, ਉਹ ਆਈਂ ਚੁਗਲੀ ਕਰਕੇ ਲੋਕਾਂ ਨੂੰ ਲੜਾ ਦਿੰਦਾ ਸੀ। ਪਿੰਡ ਦੇ ਕਹਿੰਦੇ ਵੀ ਜਿੰਨਾ ਚਿਰ ਇਹ ਪਿੰਡ 'ਚ ਰਹੂਗਾ, ਪਿੰਡ ਸੁਖੀ ਨਹੀਂ ਵਸ ਸਕਦਾ। ਕਹਿੰਦੇ ਫਿਰ ਕੀ ਕਰੀਏ? ਕਹਿੰਦੇ ਇਹਨੂੰ ਪਿੰਡੋਂ ਹੀ ਕੱਢ ਦਈਏ, ਪਿੰਡ ਸੁਖੀ ਵਸ ਜੂ, ਇਹ ਤਾਂ ਸਾਰੇ ਪਿੰਡ ਨੂੰ ਲੜਾ ਦਿੰਦਾ। ਬਸ ਉਹਨੂੰ ਪਿੰਡੋਂ ਕੱਢਣ ਦਾ ਫੈਸਲਾ ਕਰ ਲਿਆ, ਜਾ ਬਈ ਪਿੰਡ ਛੱਡ ਕੇ। ਉਹ ਕਹਿੰਦਾ ਚਲੇ ਜਾਂਦੇ ਆ, ਗੱਲ ਕਿਹੜੀ ਹੈ? ਨਹੀਂ, ਕਹਿੰਦੇ ਐਂ ਤਾਂ ਨਹੀਂ ਤੈਨੂੰ ਤੋਰਦੇ, ਮਾਣ ਸਤਿਕਾਰ ਨਾਲ ਤੈਨੂੰ ਛੱਡ ਕੇ ਆਵਾਂਗੇ। ਲੈ ਪਿੰਡ ਦੇ ਸਿਆਣੇ ਸਿਆਣੇ ਬੰਦੇ ਉਹਨੂੰ ਛੱਡਣ ਚਲੇ ਗਏ। ਐਂ ਜਿਵੇਂ ਮੁੱਲਾਂਪੁਰ ਦੇ ਅੱਡੇ ਉਹਨੂੰ ਬੱਸ ਬਹਾਉਣਾ ਹੁੰਦਾ, ਐਂ ਆ ਗਏ ਉਹਨੂੰ ਛੱਡਣ। ਚੰਗਾ ਵੀ ਗੁਰਮੁਖਾ, ਹੁਣ ਤੂੰ ਚੱਲਿਆ ਏਂ, ਕੁਝ ਖਾਣਾ ਪੀਣਾ ਦੱਸ ਦੇ। ਅੱਗੇ ਹਲਵਾਈ ਦੀ ਦੁਕਾਨ, ਕਹਿੰਦਾ ਜਲੇਬੀਆਂ ਖਾਣੀਆਂ, ਦੁੱਧ ਵੀ ਪੀਣਾ। ਉਹ ਕਹਿੰਦੇ ਪੀ ਲਾ ਭਾਈ। ਬਹਿ ਗਿਆ ਫਿਰ ਹਲਵਾਈ ਦੀ ਦੁਕਾਨ ਤੇ। ਉੱਥੇ ਬੈਠਾ ਬੈਠਾ ਸੋਚਦਾ ਹੈ, ਕਹਿੰਦਾ ਇਹ ਵੀ ਕੀ ਯਾਦ ਕਰਨਗੇ ਕਿਹਨੂੰ ਛੱਡਣ ਚੱਲੇ ਸੀ। ਬੈਠੇ ਬੈਠੇ ਨੇ ਜਿਹੜੀ ਹਲਵਾਈ ਦੀ ਐਂ ਚਾਹਣੀ ਹੁੰਦੀ ਹੈ ਜਿੱਥੇ ਜਲੇਬੀਆਂ ਪਕਾਉਂਦੇ ਆ, ਉੱਥੋਂ ਭਰੀ ਉਂਗਲ ਐਂ ਲਾਤੀ ਕੰਧ ਤੇ। ਬਾ ਕੰਧ ਤੇ ਉਂਗਲ ਕਾਹਦੀ ਲਾਈ? ਮਿੱਠੇ ਦੇ ਉੱਤੇ ਆ ਕੇ ਬਹਿ ਗਈ ਮੱਖੀ, ਤੇ ਮੱਖੀ ਨੂੰ ਭੱਜ ਕੇ ਪੈ ਗਈ ਕੈਲੀ, ਕੈਲੀ ਨੂੰ ਭੱਜ ਕੇ ਪੈ ਗਈ ਚੂਹੀ। ਹਲਵਾਈਆਂ ਨੇ ਰੱਖੀ ਹੁੰਦੀ ਹੈ ਬਿੱਲੀ। ਜਦੋਂ ਚੂਹੀ ਵੀ ਦੇਖੀ ਹਲਵਾਈ ਦੀ ਬਿੱਲੀ, ਚੂਹੀ ਨੂੰ ਭੱਜ ਕੇ ਪੈ ਗਈ। ਜਿਹੜੇ ਛੱਡਣ ਚੱਲੇ ਸੀ ਪਿੰਡ ਦੇ, ਇੱਕ ਜੱਟ ਨੇ ਕੁੱਤਾ ਵੀ ਨਾਲ ਲਿਆਂਦਾ ਸੀ। ਜਦੋਂ ਆਈ ਬਿੱਲੀ, ਉਹ ਜੱਟ ਦਾ ਕੁੱਤਾ ਬਿੱਲੀ ਨੂੰ ਪੈ ਗਿਆ। ਜਦੋਂ ਬਿੱਲੀ ਮਾਰੀ ਉਹਨੇ ਫੜਕਾ ਕੇ, ਹਲਵਾਈ ਨੇ ਜਲੇਬੀਆਂ ਕੱਢਦੇ ਕੱਢਦੇ ਨੇ ਆਹ ਮਾਰਿਆ ਛਾਨਣਾ, ਕੁੱਤਾ ਫੜਕਾ ਕੇ ਆਹ ਮਾਰਿਆ। ਜਿਹਦਾ ਕੁੱਤਾ ਸੀ, ਉਹ ਜੱਟ ਨੇ ਉੱਥੇ ਹੀ ਹਲਵਾਈ ਲੰਮਾ ਪਾ ਲਿਆ। ਹਲਵਾਈ ਦਾ ਮੁੰਡਾ ਚੱਕ ਲਿਆ ਡਾਂਗ ਅੰਦਰੋਂ, ਬਾ ਖੜਕ ਪਈਆਂ ਡਾਂਗਾਂ ਉੱਥੇ, ਸਿਰ ਪਾਟ ਗਏ ਲੋਕਾਂ ਦੇ। ਆ ਗਿਆ ਥਾਣਾ ਚੜ੍ਹ ਕੇ, ਉਹ ਜਗਰਾਵਾਂ ਤੱਕ ਪੁਲਿਸ ਆ ਗਈ, ਦੋਨਾਂ ਧਿਰਾਂ ਤੇ ਪਰਚੇ ਹੋ ਗਏ, ਹੱਥਕੜੀਆਂ ਲੱਗੀਆਂ ਦੋਨਾਂ ਨੂੰ। ਤੇ ਜਿਹਨੇ ਉਂਗਲ ਲਾਈ ਸੀ ਉਹ ਬੈਠਾ ਹੱਸਦਾ ਹੈ, ਕਹਿੰਦਾ ਮੈਨੂੰ ਕੱਢਣ ਚੱਲੇ ਆ। ਆਖੋ ਸਤਨਾਮ। ਇੱਥੋਂ ਬਣੀ ਆ ਗੱਲ ਉਂਗਲ ਲਾਉਣ ਵਾਲੀ, ਵੀ ਫਲਾਣਾ ਉਂਗਲ ਲਾ ਕੇ ਹੋ ਗਿਆ। ਇਹ ਉਂਗਲਾਂ ਐਂ ਲੱਗਦੀਆਂ ਹੁੰਦੀਆਂ। ਇਹ ਹਰੇਕ ਪਿੰਡਾਂ 'ਚ ਹੀ ਹੁੰਦੇ ਐ, ਘਰਾਂ 'ਚ ਵੀ ਹੁੰਦੇ। ਬਸ ਲਾਤੀ ਉਂਗਲ ਸਾਧੂ।